ਲਓ ਜੀ, ਆਪਾਂ ਪਹੁੰਚ ਗਏ ਆ Kurukshetra ਔਰ ਪਾਰਕ ਤੁਹਾਨੂੰ ਵਿਖਾਈ ਜਾਂਦੇ ਹੋ, ਜਿੰਦਲ ਪਾਰਕ, ਖੂਬਸੂਰਤ ਨਜ਼ਾਰਾ। ਨਿਊ ਜਿੰਦਲ ਪਾਰਕ ਹੈ ਜੀ, ਕਿੱਡੇ ਖੂਬਸੂਰਤ ਨਜ਼ਾਰਾ ਹੈ ਜੀ। ਉਹ ਤੋਂ ਗੇਟ ਐਂਟਰੀ ਵੀ ਹੈਗੀ ਹੈ, ਦੂਜੇ ਬੰਨੇ ਵੀ ਗੇਟ ਐਂਟਰੀ ਹੈਗੀ ਹੈ ਔਰ ਬਹੁਤ ਹੀ ਯਾਨੀ ਕਿ ਖੂਬਸੂਰਤੀ ਨਾਲ ਭਰੀ ਹੋਈ ਪਾਰਕ ਹੈ। ਤਾਂ ਜੇ ਵੀ Kurukshetra ਦੇ ਅੰਦਰ ਆਉਂਦੇ ਆ ਤਾਂ ਤੁਸੀਂ ਇਹ ਖੂਬਸੂਰਤ ਨਜ਼ਾਰਾ ਜ਼ਰੂਰ ਵੇਖਣਾ। ਕਦੀ ਵੀ ਇਸ ਪਾਰਕ ਦੇ ਵਿੱਚ ਆਓਗੇ ਔਰ ਇੱਥੇ ਖੂਬਸੂਰਤੀ ਔਰ ਠੰਡਕ ਵੇਖਿਆ ਹੀ ਬਣਦੀ ਹੈ। ਇਹ ਰਸਤੇ ਨੇ ਵੇਖੋ, ਨਾਲ ਪਾਰਕਿੰਗ ਦੇ ਫੁੱਲ ਲਾਏ ਹੋਏ ਨੇ, ਬੂਟੇ ਲਾਏ ਹੋਏ ਨੇ, ਰਸਤੇ ਖੂਬਸੂਰਤ ਬਣਾਏ ਹੋਏ ਨੇ। ਇੰਝ ਲੱਗਦਾ ਜਿਵੇਂ ਇੰਗਲੈਂਡ ਆ ਚੁੱਕੇ ਹਾਂ ਜੀ। ਆਜੋ, ਇਹ ਬੱਚਿਆਂ ਦੇ ਝੂਲੇ ਲੱਗੇ ਹੋਏ ਨੇ, ਦੇਖੋ ਕਿੱਡੇ ਖੂਬਸੂਰਤ ਝੂਲੇ ਨੇ। ਮੈਂ ਕਿਸੇ ਪ੍ਰਮੋਸ਼ਨ ਵਾਸਤੇ ਨਹੀਂ ਆਇਆ ਜੀ, ਮੇਰਾ ਚੈਨਲ ਹੈ ਜੀ Gotakhor team Virk Sahab channel, subscribe ਜ਼ਰੂਰ ਕਰ ਲੈਣਾ। ਬੱਚਿਆਂ ਦੇ ਖੇਲਣ ਵਾਸਤੇ ਹੈ, ਵੱਡੇ ਵੀ ਨਜ਼ਾਰੇ ਲੈ ਸਕਦੇ ਨੇ ਜੀ। ਕਿਆ ਬਾਤ ਹੈ, ਜਿਹਦੇ ਵਿੱਚ ਇੱਕ ਗਊ ਦਾ ਬੱਚਾ ਵੀ, ਗਾਂ ਦਾ ਜੋ ਵੀ ਨਜ਼ਾਰੇ ਲੈ ਰਿਹਾ। ਮੈਨੂੰ ਲੱਗਦਾ ਇਹੀ ਘੁੰਮਦਾ ਘੁੰਮਣ ਆਇਆ ਵੀ ਪਾਰਕਿੰਗ, ਇਹ ਵੀ ਕਿਸੇ ਦਾ ਬੱਚਾ ਹੈ। ਕਿਆ ਬਾਤਾਂ ਨੇ ਜੀ, ਵੇਖਿਆ ਭੁੱਖ ਵੀ ਲਹਿੰਦੀ ਹੈ, ਕਿਉਂਕਿ ਨਜ਼ਾਰਾ ਜਿਹੜਾ ਖੂਬਸੂਰਤ, ਜਿਹੜਾ ਦਿਲ ਲੱਗਦਾ ਇੱਥੇ, ਕਿਆ ਬਾਤਾਂ ਹੈ। ਦਿਲ ਕਰਦਾ ਵੀ ਘਰ ਨਾ ਜਾਈਏ, ਅੱਜ ਇੱਥੇ ਹੀ ਰਹੀਏ। ਕਿਆ ਬਾਤਾਂ ਹੈ ਜੀ। ਤੇ ਮੈਂ ਉਮੀਦ ਕਰਨਾ ਕਿ ਤੁਸੀਂ ਜ਼ਰੂਰ YouTube channel ਨੂੰ ਸਬਸਕ੍ਰਾਈਬ ਕਰਕੇ ਪਿਆਰ ਜ਼ਰੂਰ ਦਿਓਗੇ। ਔਰ ਵੇਖੋ ਕਿੱਡੇ ਕਿਆ ਬਾਤਾਂ, ਖੂਬਸੂਰਤ ਨਜ਼ਾਰੇ ਨੇ ਜੀ। ਔਰ ਕਈ ਸੋਹਣੇ ਸੋਹਣੇ ਪੇੜ ਜੋ ਕਿਤੇ ਨਹੀਂ ਮਿਲਦੇ, ਇੱਥੇ ਮਿਲਦੇ ਨੇ। ਪੂਰੀ ਠੰਡਕ ਹੈ ਇੱਥੇ, ਰਸਤੇ ਵੀ ਬਣੇ ਹੋਏ ਨੇ ਔਰ ਝੂਲੇ ਵੀ ਬਣੇ ਹੋਏ ਨੇ। ਵੱਡੇ ਵੀ ਬਹਿ ਸਕਦੇ ਨੇ, ਛੋਟੇ ਵੀ ਬਹਿ ਸਕਦੇ ਨੇ। ਸਿੱਲਾਂ ਲੱਗੀਆਂ ਨੇ, ਜੇ ਤੁਸੀਂ ਇੱਥੇ ਬਹਿ ਬਹਿਣਾ ਚਾਹੁੰਦੇ ਚਾਹੁੰਦੇ ਹੋ ਤਾਂ ਬਹਿ ਸਕਦੇ ਹੋ। ਦੂਜੇ ਬੰਨੇ ਜੋ ਮੇਨ ਐਂਟਰੀ ਉੱਧਰੋਂ ਹੈ ਔਰ ਪਿੱਛੇ ਦੀ ਐਂਟਰੀ ਇੱਧਰੋਂ ਹੈ ਜੀ। ਕਿਆ ਬਾਤ ਹੈ। ਆਜੋ, ਤੁਹਾਨੂੰ ਹੋਰ ਵੀ ਕੁਛ।